ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਦੋਸਤੋ, ਅੱਜ ਆਪਾਂ ਪਿੰਡ ਦਦਾਰੇ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਪੈਂਦਾ, ਬਾਈ ਤਰਲੋਚਨ ਦੇ ਘਰ ਖੜੇ ਆ ਦੋਸਤੋ। ਵਪਾਰ ਕਲਿਆਣ ਦਾ ਕੰਮ ਆ ਬਾਈ ਦਾ। ਬਾਕੀ ਥੋੜਾ ਜਿਹਾ ਤੁਸੀਂ ਆਹ ਸਾਰੇ ਸਾਹਮਣੇ ਸਕਰੀਨ ਤੇ ਵਹਿੜਾਂ ਚੱਲ ਰਹੀਆਂ ਤਿੰਨੇ ਵਿਕਾਊ ਆ।
ਤਿੰਨ।
ਤੇ ਥੋੜਾ ਆਪਾਂ ਕਹਿ ਲਈਏ ਵੀ ਸਰਦੀ ਦਾ ਕਰਕੇ ਨਵਾਇਆ ਧਮਾਇਆ ਨਹੀਂ ਮਾਲ, ਤੁਸੀਂ ਕਿਰਾ ਚੈੱਕ ਕਰ ਲਿਓ। ਜਿਸ ਕਿਸੇ ਵੀਰ ਨੂੰ ਵੀ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਨਾਲ ਗੱਲਬਾਤ ਕਰ ਲਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ? ਠੀਕ ਹੈ ਜੀ ਸਿਹਤਾਂ?
ਠੀਕ ਹੈ ਜੀ, ਵਧੀਆ।
ਤੇ ਆਪਣਾ ਪਹਿਲਾਂ ਘਰ ਦਾ ਐਡਰੈਸ ਤੇ ਨੰਬਰ ਜ਼ਰੂਰ ਬੋਲ ਦਿਓ ਬਾਈ।
ਘਰ ਦਾ ਐਡਰੈਸ ਜੀ ਰੌਂਤੇ ਵਾਲੀ ਦੀ ਸੜਕ ਤੋਂ ਸਾਹਮਣਾ ਘਰ ਆਪਣਾ, ਪਿੰਡ ਦਦਾਰੇ ਵਾਲਾ।
ਜੀ। ਜੀ।
ਤੇ ਫੋਨ ਨੰਬਰ 84376 30234।
ਜੀ। ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ।
84376 30234।
ਠੀਕ ਹੈ ਦੋਸਤੋ, ਬਾਈ ਦਾ ਜਿਹੜਾ ਨੰਬਰ ਆ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਤੇ ਜਿਹੜੇ ਤਿੰਨੇ ਨਗ ਆ ਗਿਆ ਸਾਹਮਣੇ ਸਕਰੀਨ ਤੇ, ਚੰਗੀਆਂ ਵਹਿੜਾਂ ਗੀਆਂ ਤੇ ਬਾਈ ਡਿਟੇਲ ਸਾਂਝੀ ਕਰਦੇ ਤੁਹਾਡੇ ਨਾਲ। ਬਾਈ ਸਭ ਤੋਂ ਪਹਿਲਾਂ ਤਾਂ ਇਹਦੀ ਡਿਟੇਲ ਦੇ ਦਿਓ ਵੀਰੇ।
ਤਿੰਨੇ ਖੀਰੀਆਂ। ਇਹ ਜੀ 13 ਮਹੀਨੇ ਦੀ ਵੱਛੀ ਆ, ਮੂੰਹੋਂ ਖੀਰੀ ਆ।
13 ਮਹੀਨੇ ਦੀ ਵੱਛੀ ਆ, ਦੰਦੋਂ ਖੀਰੀ ਆ, ਚੈੱਕ ਕਰ ਸਕਦਾ ਬੰਦਾ ਵੀ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਤੇ ਇਹਦਾ ਕੋਈ ਮਾਂ ਦਾ ਰਿਕਾਰਡ ਕੋਈ ਜਾਂ ਦੁੱਧ ਵਗੈਰਾ ਦਾ?
ਵਧੀਆ ਨਸਲ ਆ। ਉਹ ਆਪਾਂ ਕਿਤੇ ਕੋਈ ਗਾਰੰਟੀ ਨਹੀਂ ਦਿੱਤੀ, ਗਾਂ ਅਗਲੇ ਦੀ ਕਿਸਮਤ ਆ।
ਸਹੀ ਆ।
ਉਹ ਚੰਗੇ ਦੁੱਧ ਵਾਲੀਆਂ ਗਾਈਆਂ ਹੈਗੀਆਂ ਇਹ ਆ, ਵਹਿੜਾਂ ਹੈਗੀਆਂ।
ਤੇ ਥਣਾ ਕਿਵੇਂ ਚਾਰ ਹੀ ਆ? ਫੋਟ ਥਣ ਤਾਂ ਨਹੀਂ ਕੋਈ
ਥਣ ਚਾਰੀ ਆ।
ਡਰਦੀਆਂ ਥੋੜਾ ਜਿਹਾ ਨਾ।
ਹਾਂ, ਥਣ ਚਾਰੇ ਹੋਣਗੇ, ਆਪਣੀ ਗਾਰੰਟੀ ਆ।
ਠੀਕ ਆ। ਤੇ ਆਹਾ ਵਾਲੀ ਬਈ, ਇਹਦੀ ਉਮਰ ਕਿੰਨੀ ਆ?
ਇਹ ਵੀ ਖੀਰੀ ਆ।
ਠੀਕ ਆ, ਮੂੰਹੋਂ ਖੀਰੀ ਆ, ਦੰਦੋਂ?
ਹਾਂ, ਇਹ ਵੀ ਹੈਗੀ ਆ ਸਾਲ ਦੀ ਬਸ ਲਾ ਲਓ ਜਾਂ 11 ਮਹੀਨੇ ਦੀ ਲਾ ਲਓ।
ਠੀਕ ਆ। ਉਹ ਪਰਲੀ ਬੱਸੀ ਦਾ ਕੱਦ ਕਾਠ ਚੰਗਾ ਨਾ ਆ, ਥੋੜੀ ਕੁਆਲਿਟੀ ਦੇ ਹਿਸਾਬ ਨਾਲ ਤਾਂ ਦੋਵੇਂ ਠੀਕ ਆ, ਤੇ ਪਰ ਪਰਲੀ ਦਾ ਕੱਦ ਜ਼ਿਆਦੇ ਆ।
ਹਾਂ, ਹੂੰ,
ਤੇ ਆਹ jarsy ਵੀਰੇ,
jarsy ਜੈਗ ਦੀ ਆ ਜੀ।
ਜਿੱਗ।
ਹਾਂਜੀ, ਜੈਗ ਦੇ ਟੀਕੇ ਦੀ।
ਠੀਕ, ਓਕੇ। ਉਮਰ ਕਿੰਨੀ ਆ ਵੀਰੇ ਇਹਦੀ?
ਉਮਰ ਜੀ 7 ਮਹੀਨੇ।
7 ਮਹੀਨੇ ਉਮਰ ਆ।
ਹੂੰ,
ਤੇ ਦੋਸਤੋ ਖੀਰੀ ਆ, 7 ਮਹੀਨੇ ਉਮਰ ਆ। ਆਹ ਤੁਸੀਂ ਚੈੱਕ ਕਰ ਲਓ ਤਿੰਨੇ ਨਗ ਆ। ਮਾਰਦੀ ਤਾਂ ਨਹੀਂ ਇੱਧਰ ਕੱਟੀ?
ਨਹੀਂ।
ਆ ਚੈੱਕ ਕਰ ਲਓ ਨੇੜ ਤੋਂ, ਤੁਹਾਨੂੰ ਚੈੱਕ ਕਰੋ ਨੇ ਥੋੜਾ ਜਿਹਾ ਨਾ ਸਰਦੀਆਂ ਦਾ ਕਰਕੇ ਪਸ਼ੂ ਖੜੇ ਆ ਉਵੇਂ ਦੋਸਤੋ, ਨਵਾਏ ਧਵਾਏ ਨਹੀਂ, ਨਹੀਂ ਦਿੱਖ ਹੋਰ ਹੁੰਦੀ ਆ ਜਾਨਵਰ ਦੀ ਨਾ। ਤੇ ਥੋੜਾ ਜਿਹਾ ਇੱਕ ਬਾਈ ਵੀ ਉਲਝੇ ਵੀ ਆ, ਹੱਥ ਤੇ ਸੱਟ ਜਿਹੀ ਲੱਗੀ ਆ, ਚੈੱਕ ਕਰ ਲਓ, ਆ ਦੇਖ ਲਓ, ਨਵਾਏ ਧਵਾਏ ਨਹੀਂ ਗਏ। ਤੇ ਗੱਲਬਾਤ ਬਾਈ ਨਾਲ ਕਰ ਲਿਓ, ਨੰਬਰ ਆ ਜਿਹੜਾ ਸਕਰੀਨ ਤੇ ਲਗਾਤਾਰ ਚੱਲੂਗਾ। ਤੇ ਜਿਹੜਾ ਰੇਟ ਪ੍ਰਾਈਸ ਆ ਬਾਈ ਦੱਸ ਹੀ ਦਿੰਦੇ, ਵਧੀਆ ਰਹਿੰਦੇ ਯਾਰ, ਇੱਥੇ ਹੀ ਦੱਸ ਦਿਓ।
ਦੱਸ ਦੇਗੇ ਕਿ ਫੋਨ ਤੇ ਕਰਨਾ?
ਹਾਂ ਹਾਂ, ਦੱਸ ਦਿਓ, ਕੋਈ ਨਹੀਂ, ਕਿਉਂਕਿ ਐਂ ਨਾ ਥੋੜਾ ਰਾਹ ਮਿਲ ਜਾਂਦਾ ਗਾਹਕ ਨੂੰ ਜੀ।
ਮੰਗਣ ਨੂੰ ਤਾਂ ਜੀ ਹੁਣ ਜਿਹੜੀ ਆ ਪਹਿਲਾਂ ਵਾਲੀ ਦੱਸੀ ਆਪਾਂ ਦਿਖਾਈ ਆ, ਇਹ ਤਾਂ ਆਪਾਂ ਮੁੱਲ ਤਾਂ ਇਹਦਾ 20 ਕਰ ਲਾ, ਆਪਾਂ ਦੇਣ ਲੈਣਾ 16,000 ਦੀ ਛੱਡ ਦਿਆਂਗੇ।
ਹਾਂਜੀ ਜੀ, ਦੇਣ ਲੈਣ 16,000 ਦੀ ਛੱਡ ਦੇਣੀ ਆ, ਮੌਕੇ ਤੇ ਮਾੜਾ ਮੋਟਾ ਮਾਨਤਾਨ ਮਾਣ ਆ।
ਹਾਂਜੀ, ਬਸ ਮਾਣ ਹੀ ਆ।
ਠੀਕ ਆ। ਤੇ ਆਹ ਵਾਲੀ ਦੂਸਰੇ ਨੰਬਰ ਵਾਲੀ?
ਇਹ ਦੂਸਰੇ ਨੰਬਰ ਵਾਲੀ ਆਪਾਂ 20,000 ਰੱਖਦੇ ਹਾਂ ਜੀ ਮੁੱਲ ਇਹਦਾ।
ਠੀਕ ਆ।
ਹਾਂਜੀ।
ਇਹਦਾ ਕਿੰਨਾ ਦੇਣ?
ਇਹਦਾ ਮਾਣ ਤਾਣ ਕਰ ਦਿਆਂਗੇ ਵਿੱਚੋਂ।
ਅੱਛਾ, 20,000 ਦੇ ਵਿੱਚੋਂ ਮਾਣ ਤਾਣ ਨਹੀਂ ਹੋਊਗਾ।
ਹਾਂਜੀ।
ਠੀਕ ਆ। ਤੇ ਇਧਰ jarsy?
ਇਹਦਾ 15,000।
ਇਹਦਾ 15,000। ਇਹਦਾ ਕਿੰਨਾ ਕੁ ਕਰ ਦੋਗੇ? ਰਾਹ ਜਿਹਾ ਦੇ ਦਿਓ ਖੁੱਲ ਕੇ ਜੀ।
ਛੱਡ ਦਿਆਂਗੇ 1000 ਖੰਡ।
ਤੇ ਜੇ ਤਿੰਨੇ ਲੈਣੀਆਂ ਹੁਣ ਇੱਕ ਬੰਦੇ ਨੇ ਇਕੱਠੀਆਂ?
ਤਿੰਨੇ ਲੈਣੀਆਂ ਹੁਣ ਜੇ 45,000 ਦਾ ਦੇ ਦਿਆਂਗੇ ਤਿੰਨੇ।
ਤਿੰਨੇ?
ਹੂੰ।
ਚਾਹੇ ਕੋਈ ਵੱਧ ਰੇਟ ਦੀ ਪਾ ਲੇ, ਚਾਹੇ ਕੋਈ ਘੱਟ ਪਾ ਲੇ।
ਘੱਟ ਦੀ ਪੈ ਜੇ।
ਠੀਕ ਆ ਦੋਸਤੋ, ਬਾਈ ਨੇ ਆਹ ਤੁਹਾਨੂੰ ਦੱਸਤਾ, ਰੇਟ ਵੀ ਦੱਸਤੇ ਆ। ਤੇ ਬਾਕੀ ਜੇ ਕੱਲੀ ਕੱਲੀ ਲਓਗੇ ਥੋੜਾ ਜਿਹਾ ਉਸ ਢੰਗ ਨਾਲ, ਤੇ ਜੇ ਇਕੱਠੀਆਂ ਤਿੰਨੇ ਲੈ ਲਓਗੇ, ਚਲੋ ਮੌਕੇ ਤੇ ਮਾੜਾ ਮੋਟਾ ਦੂਰੋਂ ਨੇੜੋਂ ਆਏ ਦੋਸਤ ਮਿੱਤਰ ਦਾ ਮਾਣ ਤਾਨ ਹੋ ਜਾਊਗਾ। ਤਿੰਨੇ ਜਾਨਵਰ ਚੰਗੇ ਆ, ਸੋਹਣੇ ਆ ਦੋਸਤੋ, ਵਧੀਆ ਸੰਭੇ ਪਲੇ ਆ। ਕੋਈ ਇਹ ਨਹੀਂ ਗਾ ਵੀ ਜਾਨਵਰ ਸੋਹਣਾ ਨਹੀਂ ਲੱਗਦਾ, ਵਧੀਆ ਤਿੰਨੇ ਆ। ਬਾਕੀ ਜੀ ਸਭ ਤੋਂ ਵੱਡੀ ਗੱਲ ਹੁੰਦੀ ਆ ਨਸਲ ਦੀ, ਨਸਲ ਚ ਆਉਂਦੀਆਂ, ਜਾਤ ਪਾਤ ਚੰਗੀਆਂ ਆਉਂਦੀਆਂ। ਤੇ ਬਾਕੀ ਤੁਹਾਨੂੰ ਦੱਸਦਾ ਬਾਈ ਕਹਿੰਦੇ ਵੀ ਦੁੱਧ ਵਗੈਰਾ ਦੇ ਜਿਹੜੇ ਆਪਾਂ ਐਵੇਂ ਮਦਰ ਰਿਕਾਰਡ ਦਾ ਕਹਿ ਦਈਏ, ਉਹ ਚੀਜ਼ਾਂ ਦਾ ਨਹੀਂ ਕੁਝ ਕਹਿ ਸਕਦੇ ਆਪਾਂ, ਕਿਉਂਕਿ ਅੱਗੇ ਆਉਂਦੀਆਂ।
ਹੂੰ। ਬਾਜ਼ਾਰ ਵਾਲੀ ਬੱਸੀ ਦੀ ਝੋਲੀ ਫੁੱਲ ਹੈ।
ਆਹ ਝੋਲੀ ਵਗੈਰਾ ਚੈੱਕ ਕਰ ਲਿਓ, ਬਾਕੀ ਇਹਦੀ ਵੀ ਕਰਮ ਵਾਲੀ ਦੀ।
ਇਹ ਬੱਸੀ ਫਾਰਮ ਚੋਂ ਆਈ ਵੀ ਆ।
ਠੀਕ ਆ।
ਰਿਕਾਰਡ ਤਾਂ ਆਪਾਂ ਨੂੰ 40 ਲੀਟਰ ਵੀ ਕਹਿ ਸਕਦੇ ਆ, 50 ਵੀ ਕਹਿ ਸਕਦੇ ਆ, ਆਪਾਂ ਦੇਣੀ।
ਹਾਂ, ਮੌਕੇ ਦੀ ਗੱਲ ਆ ਵੀ ਦੋਸਤੋ, ਤੁਸੀਂ ਆਪਦੇ ਅੰਦਾਜ਼ਾ ਲਾ ਸਕਦੇ ਆ।
ਹੂੰ।
ਬਾਕੀ ਜਾਤ ਪਰਖ ਤੁਹਾਡੇ ਸਾਹਮਣੇ ਆ, ਬਰੀਡ ਤੁਹਾਡੇ ਸਾਹਮਣੇ ਆ, ਕਰ ਲਿਓ ਗੱਲਬਾਤ ਬਾਈ ਨਾਲ, ਨੰਬਰ ਆ ਲਗਾਤਾਰ ਸਕਰੀਨ ਤੇ ਚੱਲਦਾ ਰਹੂ। ਮਿਲਦੇ ਆ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ।